ਇੱਕ ਦਿਨ ਪਹਿਲਾਂ ਕਾਂਗਰਸ ਪਾਰਟੀ ਨੂੰ ਝਟਕਾ ਲੱਗਦਾ ਹੈ, ਬੀਜੇਪੀ ਦੇ ਵਿੱਚ ਉਹਨਾਂ ਦਾ ਵੱਡਾ ਆਗੂ ਜਾਂਦਾ ਹੈ, ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਮਖੌਲ ਉਡਾਉਂਦੇ ਆ। ਇੱਕ ਦਿਨ ਬਾਅਦ ਦੇ ਵਿੱਚ ਕੀ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਅਜਿਹਾ ਝਟਕਾ ਲੱਗਦਾ ਕਿ ਹੁਣ ਉਹਨਾਂ ਦਾ ਮਜ਼ਾਕ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਉਡਾਇਆ ਜਾ ਰਿਹਾ।
ਬਿੱਟੂ ਆਪਣੇ ਸ਼ਹੀਦ ਦਾਦੇ ਦੀ ਪੱਗ ਲਾਹ ਕੇ ਭੱਜ ਗਿਆ ਤੇ ਸਾਰਾ ਟੱਬਰ ਰੋਂਦਾ। ਉਸ ਟੱਬਰ ਦੇ ਵਿੱਚ ਸਰਦਾਰ ਬੇਅੰਤ ਸਿੰਘ ਦਾ ਪਰਿਵਾਰ ਵੀ ਹੈ, ਉਸ ਟੱਬਰ ਦੇ ਵਿੱਚ ਉਹ ਕਾਂਗਰਸੀ ਪਰਿਵਾਰ ਵੀ ਹੈ ਜਿਹਨੇ ਬਿੱਟੂ ਨੂੰ ravneet singh bittu ਬਣਾਇਆ ਸੀ। ਔਰ ਅੱਜ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੋਵੇ, ਰਾਜਨੀਤਿਕ ਬੰਦੇ ਦੀ ਪਛਾਣ ਕੀ ਹੈ ਕਿ ਉਹ ਮੰਡੀ ਦੇ ਵਿੱਚ ਵਿਕਾਊ ਇੱਕ ਵਸਤੂ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjab Aab Tak, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਤੇ ਸੋਸ਼ਲ ਮੀਡੀਆ ਦੇ ਉੱਪਰ ਤਿੰਨੋਂ ਹੀ ਪਾਰਟੀਆਂ ਦੇ ਵਰਕਰਾਂ ਦੀਆਂ ਪੋਸਟਾਂ ਥੱਲੇ ਕਮੈਂਟ ਜਿਹੜੇ ਨੇ ਉਹ ਚੱਲ ਰਹੇ ਨੇ। ਜੀ ਹਾਂ ਦੋਸਤੋ, ਇੱਕ ਦਿਨ ਪਹਿਲਾਂ ਕਾਂਗਰਸ ਪਾਰਟੀ ਨੂੰ ਝਟਕਾ ਲੱਗਦਾ ਹੈ, ਬੀਜੇਪੀ ਦੇ ਵਿੱਚ ਉਹਨਾਂ ਦਾ ਵੱਡਾ ਆਗੂ ਜਾਂਦਾ ਹੈ, ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਮਖੌਲ ਉਡਾਉਂਦੇ ਆ। ਇੱਕ ਦਿਨ ਬਾਅਦ ਦੇ ਵਿੱਚ ਕੀ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਅਜਿਹਾ ਝਟਕਾ ਲੱਗਦਾ ਕਿ ਹੁਣ ਉਹਨਾਂ ਦਾ ਮਜ਼ਾਕ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਉਡਾਇਆ ਜਾ ਰਿਹਾ। ਮੇਰੇ ਨਾਲ ਕਾਂਗਰਸ ਦੇ ਸੀਨੀਅਰ ਆਗੂ, ਪੰਜਾਬ ਪ੍ਰਦੇਸ਼ ਕਮੇਟੀ ਦੇ ਮੈਂਬਰ ਮਨਿੰਦਰਪਾਲ ਸਿੰਘ ਜੀ ਪਲਾਸੌਰ ਮੌਜੂਦ ਨੇ, ਗੱਲਬਾਤ ਕਰਾਂਗੇ ਅੱਜ ਕੱਲ੍ਹ ਦੀ ਸਿਆਸਤ ਨੂੰ ਕਿਸ ਤਰੀਕੇ ਨਾਲ ਵੇਖਦੇ, ਜਿਹੜੀ ਹੁਣ ਰਾਜਨੀਤੀ ਹੋ ਰਹੀ ਹੈ ਕਿਸ ਤਰੀਕੇ ਨਾਲ ਵੇਖਦੇ ਨੇ, ਇਸੇ ਵਿਸ਼ੇ ਤੇ ਕਰਾਂਗੇ ਚਰਚਾ। ਪਲਾਸੌਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ।
Punjab Aab Tak ਤੇ ਨੂੰ ਵੇਖਣ ਵਾਲੇ ਵਿਊਅਰਸ ਦਾ, ਤੇ ਤੁਸੀਂ ਮੈਨੂੰ ਇਹਦੇ ਲਈ ਮੌਕਾ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਨੂੰ ਲੱਗਦਾ ਸਵਾਲ ਕਰਨ ਦੀ ਜ਼ਰੂਰਤ ਹੀ ਨਹੀਂ ਹੈ, ਕਿਉਂਕਿ ਤੁਸੀਂ ਵੀ ਸੋਸ਼ਲ ਮੀਡੀਆ ਤੇ ਜੁੜੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਜੋ ਕੁਝ ਅੱਜ ਦੀ ਰਾਜਨੀਤੀ ਦੇ ਵਿੱਚ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਤੁਸੀਂ ਉਹਨਾਂ ਲਫ਼ਜ਼ਾਂ ਨੂੰ ਜ਼ੁਬਾਨ ਨਹੀਂ ਦੇਣੀ ਚਾਹੁੰਦੇ, ਮੈਨੂੰ ਤੁਸੀਂ ਪੁੱਛਣਾ ਬਿੱਟੂ ਬਾਰੇ ਚਾਹੁੰਦੇ ਹੋ।
ਜੀ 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 ਜੀ।
ਜੇ ਠੇਠ ਪੰਜਾਬੀ ਚ ਮੈਂ ਕਹਾਂ ਬਿੱਟੂ ਆਪਣੇ ਸ਼ਹੀਦ ਦਾਦੇ ਦੀ ਪੱਗ ਲਾਹ ਕੇ ਭੱਜ ਗਿਆ ਤੇ ਸਾਰਾ ਟੱਬਰ ਰੋਂਦਾ।
ਜੀ,
ਉਸ ਟੱਬਰ ਦੇ ਵਿੱਚ ਸਰਦਾਰ ਬੇਅੰਤ ਸਿੰਘ ਦਾ ਪਰਿਵਾਰ ਵੀ ਹੈ, ਉਸ ਟੱਬਰ ਦੇ ਵਿੱਚ ਉਹ ਕਾਂਗਰਸੀ ਪਰਿਵਾਰ ਵੀ ਹੈ ਜਿਹਨੇ ਬਿੱਟੂ ਨੂੰ ravneet singh bittu ਬਣਾਇਆ ਸੀ। ਇਸ ਕਰਕੇ ਏਡੀ ਵੱਡੀ ਮਤਲਬ ਪ੍ਰਸਤੀ ਤੇ ਏਡੀ ਵੱਡੀ ਦਗੇਬਾਜ਼ੀ ਅੱਜ ਤੱਕ ਰਾਜਨੀਤੀ 'ਚ ਹੁੰਦੀ ਨਹੀਂ ਸੀ ਵੇਖੀ। ਸਰਦਾਰ ਬੇਅੰਤ ਸਿੰਘ ਦੇ ਪਰਿਵਾਰ 'ਚੋਂ ਜੰਮਿਆ ਜ਼ਰੂਰ ਸੀ ਲੇਕਿਨ ਉਹਦੀ ਪਛਾਣ ਸ਼ਹੀਦ ਬੇਅੰਤ ਸਿੰਘ ਦੇ ਨਾਲ ਬਣੀ ਸੀ।
ਜੀ, ਜੀ।
ਤੇ ਸ਼ਹੀਦ ਬੇਅੰਤ ਸਿੰਘ ਤੋਂ ਬਾਅਦ ਕਾਂਗਰਸ ਦੀ ਪਾਰਖੂ ਅੱਖ ਨੇ, ਰਾਹੁਲ ਗਾਂਧੀ ਨੇ ਸਭ ਤੋਂ ਪਹਿਲਾਂ ਉਹਨੂੰ ਨੇੜੇ ਲਾਇਆ, ਉਹਨੂੰ ਪੰਜਾਬ ਪ੍ਰਦੇਸ਼ ਯੂਥ ਕਾਂਗਰਸ ਦੀ ਇਲੈਕਸ਼ਨ ਲੜਵਾਈ, ਉਹਨੂੰ ਪੰਜਾਬ ਪ੍ਰਦੇਸ਼ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ। ਉਹਦੇ ਬਾਅਦ ਕਿਸੇ ਸਟੇਟਸ ਤੇ ਨਾ ਹੋਣ ਦੇ ਬਾਵਜੂਦ ਉਹਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਦਵਾਈ, ਟਿਕਟ ਦੇ ਕੇ ਇਲੈਕਸ਼ਨ ਲੜਵਾਈ। ਕਾਂਗਰਸ ਨੇ 2 ਲੱਖ ਤੋਂ ਉੱਤੇ ਵੋਟਾਂ ਦੇ ਨਾਲ ਉਹਨੂੰ ਉੱਥੋਂ ਜਿਤਾਇਆ। ਜੋ ਅੱਜ ਲੁਧਿਆਣੇ 'ਚ ਉਹਦੀ ਪੋਜੀਸ਼ਨ ਸੀ, ਇਹੀ ਪੋਜੀਸ਼ਨ 5 ਸਾਲ ਬਾਅਦ ਅਨੰਦਪੁਰ ਸਾਹਿਬ ਤੋਂ ਉਹਦੀ ਸੀ, ਪਰ ਰਾਹੁਲ ਨੇ ਫਿਰ ਦਿਆਨਤਦਾਰੀ ਵਿਖਾਈ, ਉਹਨੂੰ ਅਨੰਦਪੁਰ ਸਾਹਿਬ ਤੋਂ ਸ਼ਿਫਟ ਕਰਕੇ ਲੁਧਿਆਣੇ ਲਿਆਂਦਾ ਤੇ ਫਿਰ 2 ਵਾਰੀ ਲੁਧਿਆਣੇ ਤੋਂ ਐਮਪੀ ਬਣਾਇਆ। ਇੱਕ ਉਹ ਬੱਚਾ ਜਿਹਨੇ ਕਦੀ ਸੁਪਨਾ ਵੀ ਨਹੀਂ ਸੀ ਲਿਆ ਕਿ ਇਹਨਾਂ ਦਿਨਾਂ ਦੇ ਵਿੱਚ ਗਿੱਡ ਵੀ ਆਪ ਪੂੰਝ ਲਿਆ ਕਰੂਗਾ, ਉਹ 3 ਵਾਰੀ ਦਾ ਐਮਪੀ ਰਹਿ ਜਾਵੇ ਤੇ ਐਮਪੀ ਤੋਂ ਅੱਗੇ ਲੋਕ ਸਭਾ ਦੇ ਵਿੱਚ ਆਲ ਇੰਡੀਆ ਕਾਂਗਰਸ ਦਾ ਡਿਪਟੀ ਲੀਡਰ ਰਹਿ ਜਾਵੇ ਤੇ ਫਿਰ ਉਹਦੇ ਬਾਅਦ ਉਹ ਇਹ ਕਵੇ ਕਿ ਕਾਂਗਰਸ ਪੰਜਾਬ ਨੂੰ ਦੇ ਕੁਝ ਨਹੀਂ ਸਕੀ, ਹੋਰ ਕਾਂਗਰਸ ਪੰਜਾਬ ਨੂੰ ਕੀ ਦੇ ਦਿੰਦੀ। ਸਰਦਾਰ ਬੇਅੰਤ ਸਿੰਘ ਨੂੰ ਪੁੱਛ ਲੈਂਦਾ, ਆਪਣੇ ਦਾਦੇ ਨੂੰ ਪੁੱਛ ਲੈਂਦਾ, ਆਪਣੇ ਬਾਪ ਨੂੰ ਪੁੱਛ ਲੈਂਦਾ ਕਿ ਇਸ ਕਾਂਗਰਸ ਤੇ ਮਾਣ ਕਰਦੇ ਰਹੇ ਹੋ, ਜਿਸ ਕਾਂਗਰਸ ਨੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਵਿੱਚ ਜੋ ਕੁਝ ਹੋਇਆ, ਭਾਵੇਂ ਉਹ ਭਾਖੜਾ ਡੈਮ ਹੈ, ਭਾਵੇਂ ਉਹ ਨਹਿਰਾਂ ਦਾ ਜਾਲ ਹੈ, ਭਾਵੇਂ ਉਹ ਮਾਲਵੇ ਦੀ ਤਰੱਕੀ ਹੈ, ਭਾਵੇਂ ਉਹ ਮਾਝੇ ਦੀ ਤਰੱਕੀ ਹੈ, ਭਾਵੇਂ ਉਹ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਕਿਸੇ ਇੱਕ ਪੰਜਾਬ ਦੇ ਧਰੋਹਰ ਤੇ ਜਿਸ ਪਾਰਟੀ 'ਚ ਅੱਜ ਉਹ ਗਿਆ, ਉਹ ਪਾਰਟੀ ਹੱਥ ਤੇ ਰੱਖੇ ਕਿ ਅਸੀਂ ਪੰਜਾਬ ਲਈ ਆਹ ਕੀਤਾ। ਤੇ ਬਿੱਟੂ ਅੱਜ ਇਹ ਕਹਿੰਦਾ ਕਿ ਮੈਂ ਬੀਜੇਪੀ 'ਚ ਜਾ ਕੇ ਪੰਜਾਬ ਦਾ ਭਲਾ ਕਰੂੰਗਾ। ਯਾਰਾ, ਪੰਜਾਬ ਦੇ 3.5 ਕਰੋੜ ਲੋਕ ਮੂਰਖ ਨੇ ਜਿਹੜੇ ਪਿੰਡਾਂ ਦੇ ਬਾਹਰ ਬੋਰਡ ਲਾਉਣ ਡਏ ਕਿ ਸਾਡੇ ਪਿੰਡ ਦੇ ਵਿੱਚ ਬੀਜੇਪੀ ਨਾ ਵੜੇ, ਤੇ ਬਿੱਟੂ ਉਸ ਪਾਰਟੀ 'ਚ ਜਾ ਕੇ ਕਹਿੰਦਾ ਕਿ ਮੈਂ ਪੰਜਾਬ ਦੀ ਦੁਸ਼ਮਣ ਪਾਰਟੀ ਦੇ ਵਿੱਚ ਵੜ ਕੇ ਪੰਜਾਬ ਦਾ ਭਲਾ ਕਰਾਂਗਾ। ਜਿਹੜਾ ਭਲਾ 15 ਸਾਲਾਂ 'ਚ ਉਹਨੇ ਕੀਤਾ ਉਹ ਵੀ ਕਿਸੇ ਤੋਂ ਭੁੱਲਿਆ ਨਹੀਂ, ਤੇ ਜਿਹੜਾ ਗਾਂਹ ਉਹਨੇ ਕਰਨਾ ਉਹ ਵੀ ਕਿਸੇ ਤੋਂ ਭੁੱਲਿਆ ਨਹੀਂ। ਅਸਲ ਦੇ ਵਿੱਚ ਸਰਦਾਰ ਬੇਅੰਤ ਸਿੰਘ ਇੱਕ ਸੈਕੂਲਰ ਮਨੁੱਖ ਸੀ, ਇਹ ਪਰਿਵਾਰ ਇੱਕ ਸੈਕੂਲਰ ਪਰਿਵਾਰ ਸੀ, ਇੱਕ ਸ਼ਹੀਦੀ ਪਰਿਵਾਰ ਸੀ, ਜਿਸ ਪਰਿਵਾਰ ਨੂੰ ਸਰਦਾਰ ravneet singh bittu ਨੇ ਆਪਣੀ 15 ਸਾਲ ਦੀ ਪੋਲੀਟੀਕਲ ਲਾਈਫ ਦੇ ਵਿੱਚ ਵੀ ਇੱਕ ਇਹੋ ਜਿਹੇ ਮੁਕਾਮ ਤੇ ਖੜਾ ਕੀਤਾ ਕਿ ਪੰਜਾਬ ਦਾ ਸਿੱਖ ਮਾਸਸ ਉਹਦੇ ਨਾਲ ਜਿਹੜਾ ਉਹ ਖਾਰ ਖਾਣ ਲੱਗ ਪਿਆ, ਤੇ ਅੱਜ ਉਸ ਖਾਰ ਨੂੰ ਢੱਕਦਾ ਹੋਇਆ ਉਹ ਫਿਰ ਪੰਜਾਬ ਦੇ ਦੁਸ਼ਮਣ ਜਮਾਤ ਦੇ ਨਾਲ ਜਾ ਕੇ ਖੜ ਗਿਆ।
ਪਲਾਸੌਰ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ ਕਿ ਜਿਹੜਾ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਕਾਰਨ ਕੀ ਮੰਨਦੇ ਹੋ? ਕਿ ਈਡੀ ਦਾ ਡਰ ਹੋ ਸਕਦਾ ਜਾਂ ਫਿਰ ਕਾਂਗਰਸ ਪਾਰਟੀ ਦੇ ਵਿੱਚ ਕੋਈ ਉਹਨਾਂ ਨੇ ਆਪਣੀ ਗੱਲ ਮਨਵਾਉਣੀ ਚਾਹੀ ਤੇ ਪਾਰਟੀ ਨੇ ਮੰਨੀ ਨਹੀਂ? ਕਿਸ ਤਰੀਕੇ ਨਾਲ ਵੇਖਦੇ ਹੋ ਕਿ ਆਖਰਕਾਰ ਇੰਨਾ ਪੁਰਾਣਾ ਆਗੂ ਜਿਹੜਾ ਹੈ ਕਾਂਗਰਸ ਨੂੰ ਅਲਵਿਦਾ ਕਹਿ ਗਿਆ? ਔਰ ਦੂਸਰੇ ਬੰਨੇ ਇੱਕ ਸਭ ਤੋਂ ਵੱਡਾ ਸਵਾਲ ਇਹ ਵੀ ਨਾਲ ਹੈ ਕਿ ਜਿਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਉਧਰੋਂ ਵੀ ਕਾਂਗਰਸ ਦਾ ਹੀ ਵੱਡਾ ਲੀਡਰ ਜਿਨ੍ਹਾਂ ਨੇ ਅੱਜ ਬੀਜੇਪੀ ਦਾ ਸਾਫਾ ਉਹਨਾਂ ਦੇ ਗਲ ਦੇ ਵਿੱਚ ਪਾਇਆ, ਸੁਨੀਲ ਕੁਮਾਰ ਜਾਖੜ ਜੀ, ਕੀ ਕੀ ਬੋਲ ਰਹਿਣਗੇ ਉਹਨਾਂ ਦੇ ਲਈ ਵੀ?
ਛੋਟੇ ਵੀਰ, ਰਾਜਨੀਤੀ ਦੇ ਮਾਇਨੇ ਬਦਲ ਗਏ ਨੇ।
ਜੀ।
ਕਿਸੇ ਵੇਲੇ ਪੈਸ਼ਨ ਦੀ, ਕਿਸੇ ਵੇਲੇ ਸੇਵਾ ਦੀ, ਜਿਹੜੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਸ਼ੁਰੂ ਹੋਈ ਤੇ ਸਰਦਾਰ ਬੇਅੰਤ ਸਿੰਘ ਦੇ ਤੱਕ ਰਹੀ ਸੀ, ਜ਼ਿੰਦਗੀਆਂ ਵਾਰਤੀਆਂ, ਪਰਿਵਾਰ ਵਾਰਤੇ, ਪਰ ਉਹਨਾਂ ਲੋਕਾਂ ਨੇ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਸੀ ਕੀਤੀ।
ਜੀ
ਅੱਜ ਰਾਜਨੀਤੀ ਬਿਜ਼ਨਸ ਬਣਾਤੀ ਬਿੱਟੂ ਵਰਗੇ ਲੋਕਾਂ ਨੇ। ਔਰ ਅੱਜ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੋਵੇ, ਰਾਜਨੀਤਿਕ ਬੰਦੇ ਦੀ ਪਛਾਣ ਕੀ ਹੈ ਕਿ ਉਹ ਮੰਡੀ ਦੇ ਵਿੱਚ ਵਿਕਾਊ ਇੱਕ ਵਸਤੂ ਹੈ, ਜਿਹਨੇ ਬੋਲੀ ਚੰਗੀ ਲਾ ਲਈ ਉਹ ਉਹਦੀ ਗਡੀਰੀ ਤੇ ਬਹਿ ਜਾਊਗਾ। ਉਹੀ ਬੋਲੀ ਬਿੱਟੂ ਨੇ ਲਵਾਈ, ਉਹੀ ਬੋਲੀ ਜਿਨ੍ਹਾਂ ਨੂੰ ਫਿਰ ਤੋਂ ਜ਼ੁਬਾਨ ਨਹੀਂ ਦੇਣ ਦੀ ਕੋਸ਼ਿਸ਼ ਕਰ ਰਿਹਾ, ਜਿਹੜੇ ਅੱਜ ਗਏ ਨੇ, ਜਿਨ੍ਹਾਂ ਨੂੰ ਸੁਨੀਲ ਜਾਖੜ ਨੇ ਸਰੋਪੇ ਪਾਏ ਨੇ, ਉਹੀ ਬੋਲੀ ਉਹ ਲਵਾ ਗਏ। ਵਰਨਾ ਕਿਹੜਾ ਇਨਕਲਾਬ ਸੀ ਜਿਹੜਾ ਪਿਛਲਿਆਂ 10 ਮਹੀਨਿਆਂ ਦੇ ਵਿੱਚ ਰਿੰਕੂ ਹੁਣੀ ਆਮ ਆਦਮੀ ਪਾਰਟੀ ਦੇ ਰਾਹੀਂ ਨਹੀਂ ਲਿਆ ਸਕੇ, ਜਾਂ ਉਸ ਤੋਂ ਪਹਿਲੋਂ ਕਾਂਗਰਸ ਦੀ 5 ਸਾਲ ਐਮਐਲਏਸ਼ਿਪ ਮਾਣ ਕੇ ਨਹੀਂ ਲਿਆ ਸਕੇ, ਤੇ ਹੁਣ ਉਹ ਜਿਨ੍ਹਾਂ ਲੋਕਾਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ, ਮੁਹੱਲਿਆਂ 'ਚ ਨਹੀਂ ਵੜਨ ਦਿੰਦੇ, ਗਲੀਆਂ 'ਚ ਨਹੀਂ ਵੜਨ ਦਿੰਦੇ, ਉਹਨਾਂ ਦੇ ਮੋਢਿਆਂ 'ਤੇ ਚੜ੍ਹ ਕੇ ਲੈ ਆਉਣਗੇ। ਸਿਰਫ ਤੇ ਸਿਰਫ ਬਾਜ਼ਾਰੂ ਰਾਜਨੀਤੀ ਹੈ ਤੇ ਸਿਰਫ ਤੇ ਸਿਰਫ ਡਰ ਹੈ, ਮਾਨਸਿਕ ਡਰ ਹੈ, ਜਿਹਦੇ ਕਰਕੇ ਜੇ ਪਾਪ ਕੰਬਦੇ ਨੇ ਕਿ ਉਹ ਬੰਦੇ ਕੰਮ ਕਰ ਰਹੇ।
ਪਲਾਸੌਰ ਸਾਹਿਬ, ਜ਼ਰੂਰ ਦੱਸਿਓ ਕਿ ਕਾਂਗਰਸ ਦੀ ਐਕਟੀਵਿਟੀ ਕੀ ਮਨ ਦੇ ਵਿੱਚ ਹੋਵੇਗਾ ਕਿ ਆਉਣ ਵਾਲੇ ਭਵਿੱਖ ਨਹੀਂ ਦਿਖਦਾ ਕਿ ਕਾਂਗਰਸ ਦੇ ਵਿੱਚ, ਜਿਸ ਦੇ ਕਾਰਨ ਜਿਹੜੇ ਆ ਇਹ ਆਗੂ ਪਾਰਟੀ ਨੂੰ ਛੱਡ ਰਹੇ ਨੇ, ਕਾਂਗਰਸ ਦੇ ਭਵਿੱਖ ਨੂੰ ਵੇਖਦੇ ਹੋ ਕੀ ਕਹਿਣਾ ਚਾਹੋਗੇ?
ਪੰਜਾਬ ਕਾਂਗਰਸ ਦਾ ਭਵਿੱਖ ਪੰਜਾਬ ਦੇ ਵਿੱਚ ਬਹੁਤ ਵਧੀਆ ਹੈ। ਇਸ ਵੇਲੇ ਲੋਕਾਂ ਨੇ ਵੀ ਮੇਨ ਆਪੋਜੀਸ਼ਨ ਪਾਰਟੀ ਬਣਾਇਆ ਤੇ ਆਪੋਜੀਸ਼ਨ ਪਾਰਟੀ ਵੱਲੋਂ ਜਿਹੜਾ ਰੋਲ ਕਾਂਗਰਸ ਨੂੰ ਕਰਨਾ ਚਾਹੀਦਾ, ਕਾਂਗਰਸ ਉਸ ਰੋਲ ਨੂੰ ਬਖੂਬੀ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਹੀਂ, 24 ਵੀ ਆ ਗਈ ਹੈ, 27 ਵੀ ਆਉਣੀ ਹੈ, ਰਿਜ਼ਲਟ ਦੱਸ ਦੇਣਗੇ ਕਿ ਪੰਜਾਬ ਕਾਂਗਰਸ ਕਿੱਥੇ ਖੜੀ ਹੈ। ਕਾਂਗਰਸ ਦਾ ਭਵਿੱਖ ਬਹੁਤ ਵਧੀਆ ਹੈ, ਲੇਕਿਨ ਬਾਜ਼ਾਰੂ ਮੌਕਾ ਪ੍ਰਸਤਾਂ ਦਾ ਭਵਿੱਖ ਸ਼ਾਇਦ ਕਾਂਗਰਸ ਦੇ ਵਿੱਚ ਨਹੀਂ ਹੈਗਾ।
ਜੀ। ਸੁਸ਼ੀਲ ਕੁਮਾਰ ਰਿੰਕੂ ਵਰਗੇ ਜਿਹੜੇ ਵੱਡੇ ਲੀਡਰ ਨੇ, ਕਾਂਗਰਸ ਨੇ ਸਮੇਂ-ਸਮੇਂ ਤੇ ਜਿਹੜਾ ਉਹਨਾਂ ਨੂੰ ਟਿਕਟਾਂ ਦਿੱਤੀਆਂ, ਕਾਂਗਰਸ ਨੇ ਵੱਡਾ ਮਾਣ ਸਨਮਾਨ ਦਿੱਤਾ। ਹੁਣ ਹਾਲੇ ਤਾਂ ਸ਼ੁਰੂਆਤ ਹੋਈ ਹੈ, ਕਹਿੰਦੇ ਬੀਜੇਪੀ ਦੇ ਇਹ ਬੋਲ ਨੇ ਵੀ ਹਾਲੇ ਤਾਂ ਸ਼ੁਰੂਆਤ ਹੋਈ ਹੈ, ਹੋਰ ਵੀ ਬਹੁਤ ਸਾਰੇ ਕਾਂਗਰਸੀ ਜਿਹੜੇ ਆਗੂ ਨੇ, ਲੀਡਰ ਨੇ, ਉਹ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਹ ਪੱਲਾ ਫੜ ਸਕਦੇ ਨੇ। ਕਿਸ ਤਰੀਕੇ ਨਾਲ ਵੇਖਦੇ ਹੋ ਕਿ ਜਿੰਨੇ ਮਰਜ਼ੀ ਆਗੂ ਜਿਹੜੇ ਆ ਉਹ ਪਾਰਟੀ ਦੇ ਵਿੱਚ ਚਲੇ ਜਾਣ, ਗ੍ਰਾਫ ਦੇ ਵਿੱਚ ਕੋਈ ਗਿਰਾਵਟ ਆਉਣ ਵਾਲੀ ਹੈ ਜਾਂ ਕਿਸ ਤਰੀਕੇ ਨਾਲ?
ਮੈਂ ਆਪਣੀ ਪਹਿਲੀ ਗੱਲ ਫੇਰ ਦੁਹਰਾਉਣਾ, ਤੁਸੀਂ ਇਕੱਲੇ ਰਿੰਕੂ ਦੀ ਗੱਲ ਕਿਉਂ ਕਰਦੇ ਹੋ?
ਜੀ। ਜੀ।
ਬੀਜੇਪੀ ਨੇ 15 ਦਿਨ ਪਹਿਲਾਂ ਹਿਮਾਚਲ ਦੇ ਵਿੱਚ ਕੀ ਕੀਤਾ? 6 ਕਾਂਗਰਸੀ ਐਮਐਲਏਆਂ ਨੂੰ ਟੁੱਕੜ ਪਾ ਕੇ ਖਰੀਦਿਆ।
ਜੀ
ਆਪਣਾ ਇੱਕ ਐਮਪੀ ਤੇ ਬਣਾ ਲਿਆ, ਉਹਨਾਂ ਦੀ ਐਮਐਲਏਸ਼ਿਪ ਵੀ ਗਈ। ਅੱਜ ਉਹਨਾਂ ਨੂੰ ਦੁਬਾਰਾ ਟਿਕਟਾਂ ਦੇ ਕੇ ਬੀਜੇਪੀ ਵੱਲੋਂ ਸ਼ਿੰਗਾਰ ਕੇ ਲਿਆਂਦਾ ਜਾ ਰਿਹਾ। ਬੀਜੇਪੀ ਅਸਲ ਦੇ ਵਿੱਚ ਇਹਨਾਂ ਮੌਕਾ ਪ੍ਰਸਤ ਲੋਕਾਂ ਦਾ ਮੁੱਲ ਪਾ ਰਹੀ ਹੈ। ਬਹੁਤ ਵੱਡੀ ਸਰਮਾਏਦਾਰ ਪਾਰਟੀ ਬਣ ਗਈ ਹੈ। ਧਨਾਢ ਲੋਕ ਮਗਰ ਬੈਠੇ ਨੇ ਤੇ ਉਹ ਧਨਾਢ ਲੋਕ ਬੋਲੀ ਲਾਉਂਦੇ ਨੇ, ਸਿਰਾਂ ਦੀ ਬੋਲੀ ਲੱਗਣ ਡਈ ਹੈ। ਤੇ ਜਿੱਦਾਂ ਮੈਂ ਪਹਿਲਾਂ ਕਿਹਾ ਕਿ 90% ਰਾਜਨੀਤੀਵਾਨ ਮੰਡੀ 'ਚ ਲੱਗੀ ਫੜੀ ਵਰਗੇ ਨੇ ਵੀ ਫੜੀ ਤੇ ਆਣ ਕੇ ਬੋਲੀ ਲਾ ਦਿਓ ਤੇ ਜਿਹੜਾ ਲੈ ਜੂਗਾ ਲੈ ਜੂਗਾ।
ਜੀ, ਮੈਂ ਆਪਣੇ ਦਰਸ਼ਕਾਂ ਨੂੰ ਇਹ ਵੀ ਜ਼ਰੂਰ ਦੱਸ ਦਵਾਂ ਦੋਸਤੋ, ਬੇਸ਼ੱਕ ਸਰਦਾਰ ਮਨਿੰਦਰਪਾਲ ਸਿੰਘ ਜੀ ਪਲਾਸੌਰ ਇਸ ਗੱਲ ਨੂੰ ਨਹੀਂ ਮੰਨਦੇ ਕਿ ਉਹ ਐਮਪੀ ਦੀ ਟਿਕਟ ਦੇ ਇੱਥੋਂ ਚਾਹਵਾਨ ਜਾਂ ਦਾਅਵੇਦਾਰ ਨੇ, ਪਰ ਪਾਰਟੀ ਜਿਹੜੀ ਹੈ ਉਹ ਦਾਅ ਖੇਡ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਇੱਕ ਖਬਰ ਹੈ, ਪਾਰਟੀ ਜਿਹੜੀ ਹੈ ਉਹ ਦਾਅ ਜੇ ਇਹਨਾਂ ਦੇ ਨਾਮ ਤੇ ਵੀ ਇੱਥੋਂ ਖੇਡ ਸਕਦੀ ਹੈ। ਪਲਾਸੌਰ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਭਗਵੰਤ ਮਾਨ ਜੀ ਦੇ, ਮੁੱਖ ਮੰਤਰੀ ਸਾਹਿਬ ਦੇ ਤੁਸੀਂ ਪੁਰਾਣੇ ਸਾਥੀ ਵੀ ਰਹੇ ਹੋ, ਮੁਕਾਬਲਾ ਕਿਸ ਤਰੀਕੇ ਦਾ 2024 ਦੇ ਵਿੱਚ ਰਹਿਣ ਵਾਲਾ ਹੈ? ਕਿਉਂਕਿ ਪਹਿਲਾਂ ਤਿੰਨ ਤਕੋਣਾ ਹੁੰਦਾ ਸੀ, ਹੁਣ ਚੌਕੋਣਾ, ਚਾਰ ਜਿਹੜੇ ਕੈਂਡੀਡੇਟ ਹੋਣਗੇ ਇੱਕ ਇੱਕ ਪਾਰਟੀ ਦੇ ਵੱਲੋਂ, ਕਿਸ ਤਰੀਕੇ ਨਾਲ ਵੇਖਦੇ ਹੋ?
ਚਾਰ ਕੋਣਾ ਨਹੀਂ, ਮੈਂ ਮੁਕਾਬਲੇ ਨੂੰ ਪੰਜ ਕੋਣਾ ਮੰਨਦਾ।
ਅੱਛਾ ਜੀ।
ਇੱਕ ਪਾਰਟੀ ਜਿਹਦੇ ਪਿਛਲੀ ਵਾਰੀ ਬਾਹਾਂ 'ਚ ਗਲ 'ਚ ਬਾਹਾਂ ਪਾਈਆਂ ਸੀ ਅਕਾਲੀ ਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਅੱਜ ਉਹਨਾਂ ਨੇ ਵੀ ਉਹਨਾਂ ਦੇ ਗਲ 'ਚੋਂ ਬਾਹਾਂ ਕੱਢ ਲਈਆਂ ਤੇ ਹੁਣ ਉਹ ਵੀ ਇੱਕ ਧਿਰ ਹੈ।
ਜੀ ਜੀ।
ਇਸ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਮਿਲਾ ਕੇ ਪੰਜ ਕੋਣਾ ਮੁਕਾਬਲਾ ਕਹੋ।
ਜੀ।
ਇਸ ਪੰਜ ਕੋਣੇ ਮੁਕਾਬਲੇ ਦੇ ਵਿੱਚ ਇਹ ਦੋ ਕੋਣਾ ਵੀ ਹੁੰਦਾ, ਕਾਂਗਰਸ ਨੂੰ ਕੋਈ ਚੈਲੰਜ ਨਹੀਂ ਸੀ। ਚਾਰ ਕੋਣਾ ਵੀ ਹੋ ਗਿਆ, ਕਾਂਗਰਸ ਨੂੰ ਕੋਈ ਚੈਲੰਜ ਨਹੀਂ। ਪੰਜ ਕੋਣਾ ਵੀ ਹੋ ਗਿਆ। ਪੰਜਾਬ ਪ੍ਰਦੇਸ਼ ਕਾਂਗਰਸ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤਣ ਦੀ ਸਥਿਤੀ ਵਿੱਚ ਹੈ ਤੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤੂਗੀ। ਜਿੱਥੋਂ ਤੱਕ ਮੈਂ ਖਡੂਰ ਸਾਹਿਬ ਹਲਕੇ ਦੀ ਗੱਲ ਕਰਾਂ, ਖਡੂਰ ਸਾਹਿਬ ਹਲਕੇ ਦੇ ਵਿੱਚ
ਜੀ
ਮੇਰੀ ਔਕਾਤ ਜਾਂ ਮੇਰੀ ਹੈਸੀਅਤ ਇਹ ਹੈ ਕਿ ਮੈਂ ਕਾਂਗਰਸ ਦੇ ਚੋਣ ਨਿਸ਼ਾਨ ਨੂੰ ਵੇਖਣਾ।
ਜੀ
ਕਾਂਗਰਸ ਜਿਹਨੂੰ ਵੀ ਸਿੰਬਲ ਦੇ ਕੇ ਘਲਾ ਦੇਵੇ, ਮੇਰੇ ਸਾਹਮਣੇ ਚਿਹਰਾ ਨਹੀਂ, ਮੇਰੇ ਪਾਸੇ ਸਾਹਮਣੇ ਪਾਰਟੀ ਤੇ ਪਾਰਟੀ ਦੀ ਆਈਡੀਓਲੋਜੀ ਹੈ। ਮੈਂ ਕਾਂਗਰਸ ਦੇ ਚੋਣ ਨਿਸ਼ਾਨ ਹੱਥ ਵਾਸਤੇ ਕੰਮ ਕਰਨਾ ਤੇ ਮੈਂ ਦਾਅਵੇ ਨਾਲ ਕਹਿਣਾ ਕਿ ਅਸੈਂਬਲੀ ਹਲਕਾ ਤਰਨਤਾਰਨ ਤੇ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਬਹੁਤ ਸ਼ਾਨ ਨਾਲ ਜਿੱਤ ਕੇ ਇਹ 2024 ਦੀ ਇਲੈਕਸ਼ਨ ਚੋਂ ਅਸੀਂ ਨਿਕਲਾਂਗੇ।
ਇਹ ਜਿਹੜੇ ਫੈਸਲੇ ਚੱਲ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਇਹ ਜਿਹੜੇ ਵੱਡੇ ਚਿਹਰਿਆਂ ਦਾ ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਜਾਣਾ ਚੱਲ ਰਿਹਾ, ਸੋ ਇਸ ਦੇ ਵਿੱਚ ਜਿਹੜੇ ਵਰਕਰ ਨੇ, ਜਿਹੜੇ ਗਰਾਊਂਡ ਜ਼ੀਰੋ ਤੇ ਆਪਣੀ ਪਾਰਟੀ ਦੇ ਲਈ ਵਰਕਰੀ ਕਰਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਹੈ ਕਿ ਖਮਣੀ ਯਾਰ ਜੇ ਐਡੇ ਐਡੇ ਆਗੂ ਛੱਡ ਗਏ, ਆਪਾਂ ਵੀ ਛੱਡ ਜਾਈਏ। ਉਹਨਾਂ ਦੇ ਲਈ ਇੱਕ ਸੀਨੀਅਰ ਆਗੂ ਹੋਣ ਦੇ ਨਾਤੇ, ਪੰਜਾਬ ਪ੍ਰਦੇਸ਼ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਮੈਸੇਜ ਕੀ ਰਹੇਗਾ ਤੁਹਾਡੇ ਵੱਲੋਂ?
ਮੈਂ ਆਪਣੀ ਗੱਲ ਨੂੰ ਫਿਰ ਸਪਸ਼ਟ ਕਰ ਦਿਆਂ।
ਜੀ ਜੀ।
ਲੀਡਰ ਤੇ ਵਰਕਰ ਦੇ ਵਿੱਚ ਇਹੋ ਹੀ ਫਰਕ ਹੁੰਦਾ ਹੈ।
ਕੀ ਬਾਤ।
ਲੀਡਰ ਆਪਣਾ ਮੁੱਲ ਮੰਡੀ 'ਚ ਜਾ ਕੇ ਪਵਾਉਂਦਾ ਹੈ ਤੇ ਵਰਕਰ ਪਾਰਟੀ ਦੇ ਸਿਧਾਂਤ ਦੇ ਮਗਰ ਖੜ ਕੇ ਆਪਣਾ ਮੁੱਲ ਪਵਾਉਂਦਾ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਦਾ ਵਰਕਰ ਤੇ ਤਰਨਤਾਰਨ ਅਸੈਂਬਲੀ ਹਲਕੇ ਦਾ ਵਰਕਰ ਅੱਜ ਵੀ ਕਿਸੇ ਨਾਂ ਨਾਲ ਨਹੀਂ ਖੜਾ, ਮਨਿੰਦਰਪਾਲ ਨਾਲ ਨਹੀਂ ਖੜਾ, ਕਿਸੇ ਦੂਜੇ ਨਾਲ ਨਹੀਂ ਖੜਾ, ਮੈਂ ਕਿਸੇ ਦਾ ਨਾਂ ਨਾ ਲਵਾਂ, ਕਿਸੇ ਦੇ ਨਾਂ ਨਾਲ ਨਹੀਂ ਖੜਾ, ਸਿਰਫ ਤੇ ਸਿਰਫ ਕਾਂਗਰਸ ਦੇ ਨਾਮ ਨਾਲ ਖੜਾ ਹੈ, ਰਾਹੁਲ ਗਾਂਧੀ ਜੀ ਦੇ ਨਾਮ ਨਾਲ ਖੜਾ, ਰਾਜਾ ਵੜਿੰਗ ਜੀ ਦੇ ਨਾਮ ਨਾਲ ਖੜਾ। ਇਸ ਕਰਕੇ ਵਰਕਰ ਕਾਂਗਰਸ ਦੀ ਇੱਜ਼ਤ ਬਣਦਾ ਆਇਆ ਤੇ ਵਰਕਰ ਨੇ ਕਾਂਗਰਸ ਦੀ ਇੱਜ਼ਤ ਬਣਨੀ ਆ। ਤੇ ਮੇਰੀ ਆਪਣੇ ਸਾਰੇ ਸਾਥੀਆਂ ਨੂੰ, ਮੈਂ ਵਰਕਰ ਨਹੀਂ ਕਹਿੰਦਾ, ਮੇਰੇ ਸਾਥੀ ਨੇ ਉਹ, ਮੇਰੇ ਭਰਾ ਨੇ, ਮੇਰੀ ਆਪਣੇ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਇਲੈਕਸ਼ਨ ਜਿਹੜੀ ਹੈ ਇਹ ਇੱਕ ਨਿਤਾਰਾ ਹੁੰਦੀ ਹੈ।
ਜੀ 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 ਵਰਕਰ ਸਾਥੀ। ਜੀ।
ਕਰ ਲੈਣ ਦਿਓ ਬਜ਼ਾਰੂ ਲੀਡਰਾਂ ਨੂੰ ਟਪੂਸਣੀਆਂ, ਮਾਰ ਲੈਣ ਦਿਓ ਜਿੱਧਰ ਨੂੰ ਜਾਂਦੇ ਨੇ। ਤੁਹਾਡਾ ਇਸ਼ਟ ਸਿਰਫ ਤੇ ਸਿਰਫ ਕਾਂਗਰਸ ਦਾ ਚੋਣ ਨਿਸ਼ਾਨ ਹੈ।
ਜੀ।
ਤੁਸੀਂ ਕਾਂਗਰਸ ਦੇ ਚੋਣ ਨਿਸ਼ਾਨ ਨੂੰ ਮਛਲੀ ਦੀ ਅੱਖ ਬਣ ਕੇ ਅਰਜਨ ਦੇ ਵਾਂਗ ਜਿੱਤਣਾ।
ਜੀ, ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਵੀਰ।
ਸੋ ਇਹ ਸਨ ਕਾਂਗਰਸ ਪਾਰਟੀ ਤੋਂ ਪੰਜਾਬ ਪ੍ਰਦੇਸ਼ ਕਮੇਟੀ ਦੇ ਮੈਂਬਰ ਸਰਦਾਰ ਮਨਿੰਦਰਪਾਲ ਸਿੰਘ ਜੀ ਪਲਾਸੌਰ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਜਿਹੜੇ ਆਗੂ ਇਸ ਵੇਲੇ ਪਾਰਟੀ ਨੂੰ ਛੱਡ ਕੇ ਜਾ ਰਹੇ ਨੇ, ਵਰਕਰਾਂ ਨੂੰ ਕੋਈ ਫਰਕ ਜਿਹੜਾ ਉਹ ਨਹੀਂ ਪੈਣ ਵਾਲਾ ਤੇ ਵਰਕਰ ਜਿਹੜੇ ਨੇ ਉਹ ਚੋਣ ਨਿਸ਼ਾਨ ਪੰਜੇ ਤੇ ਕਿਤੇ ਨਾ ਕਿਤੇ ਮੋਹਰ 2024 ਦੇ ਵਿੱਚ ਲਾਉਣ ਵਾਲੇ ਨੇ। ਸੋ ਪਰ ਵੇਖਣ ਵਾਲੀ ਗੱਲ ਇਹ ਵੀ ਰਹਿ ਗਈ ਕਿ ਲੋਕ ਜਿਹੜੇ ਨੇ 2024 ਦੇ ਵਿੱਚ ਕਿਹੜਾ ਬਟਨ ਨੱਪ ਕੇ ਕਿਹੜੀ ਸਰਕਾਰ ਲਿਆਉਂਦੇ ਨੇ। ਤੁਸੀਂ ਹਰ ਕਵਰੇਜ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak ਨਿਊਜ਼, ਤਰਨਤਾਰਨ।